ਕਬੱਡੀ ਕਲੱਬ ਕਰਵਾਇਆ ਜਾ ਰਿਹਾ ਕੱਪ, ਇਹ ਆਪਣੇ ਬਾਬਾ ਕਾਬਲ ਸਿੰਘ ਅਜ਼ਾਦ ਜੀ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ। ਉਹਨਾਂ ਦੇ ਯਾਦ ਵਿੱਚ ਜਿਹੜਾ ਕਲੱਬ ਬਣਿਆ, ਉਹਨਾਂ ਵੱਲੋਂ ਕਰਵਾਇਆ ਗਿਆ। ਤੇ ਇੱਥੇ ਅੱਜ ਟੋਟਲ ਚਾਰ ਟੀਮਾਂ ਆਈਆਂ ਸਨ, ਜਿਨ੍ਹਾਂ ਦਾ ਮੈਚ ਕਰਵਾਇਆ। ਦੋ ਟੀਮਾਂ ਛੋਟੇ ਬੱਚਿਆਂ ਦੀਆਂ ਹਨ ਤੇ ਦੋ ਟੀਮਾਂ ਵੱਡੇ ਖਿਡਾਰੀਆਂ ਦੇ ਸਨ ਤੇ ਦੋਵਾਂ ਵਿੱਚ ਜਿਹੜਾ ਮੈਚ ਇਹ ਕਰਵਾਇਆ ਗਿਆ।
ਇਨਾਮ ਵਜੋਂ ਕਿਹੜੀ ਰਾਸ਼ੀ?
ਇਨਾਮ ਵੱਲੋਂ ਜਿਹੜੀ ਫਸਟ ਟੀਮ ਆ, ਉਹਨੂੰ 81,000 ਆ ਤੇ ਜਿਹੜੀ ਸੈਕੰਡ ਆ, ਉਹਨੂੰ 71,000 ਆ। ਬਾਕੀ ਇੱਕ ਟਰੈਕਟਰ ਵੀ ਦਿੱਤਾ ਇੱਕ ਖਿਡਾਰੀ ਨੂੰ, ਜੋ ਆਪਣੇ ਨਰਪੁਰ ਤੋਂ ਆ ਖਿਡਾਰੀ ਸਾਡਾ ਕਬੱਡੀ, ਉਹਨੂੰ ਜੌਂਡੀਅਰ ਟਰੈਕਟਰ ਜਿਹੜਾ ਉਹ ਦਿੱਤਾ ਗਿਆ।
ਮੁੱਖ ਮਹਿਮਾਨ ਵਜੋਂ ਅੱਜ ਕਿਹੜੇ ਕੌਣ ਕੌਣ ਪੁੱਜਿਆ?
ਮੁੱਖ ਮਹਿਮਾਨ ਵੱਲੋਂ ਅਸੀਂ ਕੋਈ ਰਾਜਨੀਤਿਕ ਬੰਦਾ ਕੋਈ ਨਹੀਂ ਬੁਲਾਇਆ, ਬਾਕੀ ਕਬੱਡੀ ਖਿਡਾਰੀ ਜਿਹੜੇ ਸਾਡੇ ਮੁੱਖ ਮਹਿਮਾਨ ਵੱਲੋਂ ਪਹੁੰਚੇ ਸਾਡੇ।
ਸਰ, ਬਹੁਤ ਵੱਡਾ ਇਕੱਠ ਜਿਹੜਾ ਕਬੱਡੀ ਪ੍ਰੇਮੀਆਂ ਦਾ।
ਤੇ ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਜੀ ਕਬੱਡੀ ਦਾ ਜਿਹੜਾ ਕਰਾਇਆ ਗਿਆ ਤੇ ਇਹਦਾ ਬੜੀ ਇੱਕ ਪ੍ਰੇਰਨਾ ਸਰੋਤ ਹੈ ਸਾਰਾ ਸਾਡੀ ਜਿਹੜੀ ਕਬੱਡੀ ਹੋਈ ਹੈ। ਇਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਬੜਾ ਇੱਕ ਉਤਸ਼ਾਹ ਆਇਆ ਵਾ ਕਿ ਜੇ ਕਬੱਡੀ ਵੇਖ ਕੇ ਤੇ ਉਹ ਵੀ ਇੱਧਰ ਜਿਹੜੇ ਪ੍ਰੇਰਿਤ ਹੋਣਗੇ।
ਸਰ, ਅਗਲੇ ਸਾਲ ਹੋਰ ਕਿਹੜੇ ਉਪਰਾਲੇ ਕੀਤੇ ਜਾਣਗੇ?
ਅਗਲੇ ਸਾਲ ਜੋ ਅੱਜ ਕਮੀਆਂ, ਇਹ ਆ ਦੂਸਰਾ ਕਬੱਡੀ ਕਲੱਬ ਕਰਵਾਇਆ ਗਿਆ ਦੂਸਰੇ, ਤੇ ਅਗਲੇ ਸਾਲ ਅਸੀਂ ਜਿਹੜੀਆਂ ਵੀ ਕਮੀਆਂ ਰਹਿ ਗਈਆਂ ਨੇ, ਕੁਝ ਸਾਨੂੰ ਗਰਾਊਂਡ ਦਾ ਵੀ ਰਿਹਾ ਵੀ ਗਰਾਊਂਡ ਖਿਡਾਰੀਆਂ ਨੇ ਥੋੜ੍ਹਾ ਜਿਹਾ ਕੀਤਾ ਕਰਾ ਦਿੱਤੀ, ਜਿਹੜੀ ਵਾਹੀ ਨਹੀਂ ਆ, ਤੇ ਅਸੀਂ ਇਹਦਾ ਵੀ ਜਿਹੜਾ ਅਗਲੀ ਅਰੇਂਜਮੈਂਟ ਵਧੀਆ ਤਰੀਕੇ ਨਾਲ ਕਰਾਂਗੇ ਤਾਂ ਜੋ ਕਿਸੇ ਨੂੰ ਕੋਈ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ ਨਾ ਆਏ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਸੰਦੇਸ਼ ਇਹ ਹੈ ਕਿ ਵੱਧ ਤੋਂ ਵੱਧ ਗੇਮਾਂ ਨਾਲ ਨੌਜਵਾਨ ਪੀੜ੍ਹੀ ਜੁੜੇ ਤੇ ਗੇਮਾਂ ਵੱਲ ਪ੍ਰੇਰਿਤ ਹੋਵੇ ਤੇ ਆਪਾਂ ਰਲ ਮਿਲ ਕੇ ਇਹੋ ਜਿਹੇ ਜਿਹੜੇ ਕਬੱਡੀ ਕਲੱਬ ਜਾਂ ਹੋਰ ਵੀ ਗੇਮਾਂ ਨੂੰ ਨਾ ਉਹ ਵੀ ਕਰਵਾਈਏ ਪਿੰਡਾਂ ਦੇ ਵਿੱਚ, ਹਰ ਪਿੰਡ ਵਿੱਚ ਟੂਰਨਾਮੈਂਟ ਹੋਣ ਤਾਂ ਜੋ ਵਧੀਆ ਇੱਕ ਸਮਾਜ ਦੀ ਸਿਰਜਣਾ ਹੋ ਸਕੇ।